ਤਾਨੇ ਮਾਰਦੇ ਆ, ਕਹਿੰਦੇ ਨਸ਼ੇੜੀ ਦਾ ਪੁੱਤ ਨਸ਼ੇੜੀ ਨਿਕਲਣਾ ਸੀਗਾ।
ਹੂੰ
ਮੈਨੂੰ ਉਹਨਾਂ ਨੇ ਪਤਾ ਨਹੀਂ ਪਾਣੀ ਦੇ ਵਿੱਚ ਕੀ ਦਿੱਤਾ ਭਾਜੀ।
ਹੂੰ
ਮੈਂ ਬਹੁਤ ਵਧੀਆ ਮਤਲਬ ਸੀਗਾ ਜੀ ਮੈਂ ਹਨਾ, ਬੋਡੀ ਵਗੈਰਾ ਵਧੀਆ ਸੀਗੀ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਦਿੱਤਾ ਤੇ ਉਸ ਤੋਂ ਬਾਅਦ ਜਦੋਂ ਪੀਤਾ ਤੇ ਮੈਂ ਹਫ਼ਤੇ ਕੇ ਬਾਅਦ ਹੀ ਮੇਰੇ ਅੰਦਰ ਅੰਦਰ ਹੀ ਐਦਾਂ ਲੱਗੇ ਵੀ ਅਜੀਬ ਜਿਹਾ ਫੀਲਿੰਗ ਆਉਣ ਲੱਗ ਗਈ।
ਅੱਛਾ,
ਮਤਲਬ ਵੀ ਕਿ ਮਤਲਬ ਕਿ ਨਿਕਲਿਆ ਅੰਦਰੋਂ ਕੁਛ ਵੀ, ਕਹਿੰਦੇ ਕੋਈ ਗੋਲੀਆਂ ਦਿੱਤੀਆਂ ਸਾਈਡ ਇਫੈਕਟ ਵਾਲੀਆਂ ਮੈਨੂੰ ਜੀ।
ਗੇਮਾਂ ਦੇ ਵਿੱਚ ਚੱਲਦਾ ਇਹ, ਜਿਹੜੇ ਸੁਣਦੇ ਹੁੰਦੇ ਸੀ ਲੋਕ ਵੀ ਫਲਾਨੇ ਕੋ
ਹਾਂਜੀ ਚੱਲਦਾ। ਹਾਂਜੀ ਹਾਂਜੀ, ਗਲਤ ਚੀਜ਼ਾਂ ਕਰਨੀਆਂ ਵੀ ਆਹ ਚੀਜ਼ ਕਰੋ।
ਕਹਿੰਦੇ ਮਾੜੇ ਸਮੇਂ ਮਾੜੇ ਟਾਈਮ ਜਿਹੜੇ ਆਪਦੇ ਹੁੰਦੇ ਆ ਉਹ ਸਾਰੇ ਛੱਡ ਜਾਂਦੇ।
ਹਾਂਜੀ, ਚੰਗੇ ਸਮੇਂ ਵਿੱਚ ਹੀ ਸਾਰੇ ਨਾਲ ਖੜਦੇ ਆ, ਮਾੜੇ ਨੂੰ ਕੌਣ ਪੁੱਛਦਾ।
ਹੂੰ ਗੱਲ ਕਰਕੇ ਤੁਹਾਡੇ ਪਾਣੀ ਭਰਿਆ ਅੱਖਾਂ 'ਚ ਨਾ ਵੀ ਜਿਹੜਾ ਤੁਹਾਡੇ ਨਾਲ ਵਾਪਰਿਆ, ਕਿਸੇ ਦਾ ਨਾਮ ਵਾਪਰੇ, ਛੋਟੀ ਉਮਰੇ ਚਲਿਆ ਜਾਣਾ, ਜਿਹੜੇ ਚਾਅ ਲਾਡ ਸੀ ਤੁਹਾਡੇ ਜਿਹੜੇ ਅਧੂਰੇ ਰਹਿ ਗਏ।
ਯਾਦ ਆਉਂਦੀ ਹੈ, ਦਿਨ ਦਿਹਾੜ ਤੇ ਯਾਦ ਆਉਂਦੀ ਹੈ ਜੀ।
ਹੂੰ ਦਿਨ ਦਿਹਾੜ ਤੇ ਬਾਪੂ ਦੀ ਯਾਦ ਆਉਂਦੀ ਹੈ।
ਰੋ ਲਈਦਾ ਜੀ ਬਸ।
ਬਾਪੂ ਦਾ ਕੀ ਸੁਪਨਾ ਸੀ ਵੀ ਮੈਂ ਇੱਕ ਆਦੇ ਪੁੱਤ ਨੂੰ ਪੜ੍ਹਾ ਲਿਖਾ ਕੇ ਕੁਝ ਬਣਾਉਂਗਾ?
ਉਹਨਾਂ ਹੀ ਪੰਜਾਬ ਪੁਲਿਸ ਦੇ ਵਿੱਚ ਸੀਗਾ ਜੀ, ਪਰ ਉਹ ਨਹੀਂ ਡ੍ਰੀਮ ਪੂਰਾ ਹੋ ਸਕਿਆ ਜੀ।
ਹੂੰ ਹੂੰ
ਕਹਿੰਦੇ ਲੈ ਉਹਨੂੰ ਨਹੀਂ ਸੱਦਣਾ ਯਾਰ, ਉਹ ਤਾਂ ਮਾੜਾ ਯਾਰ, ਉਹ ਬੰਦਾ ਘਰੋਂ ਮਾੜਾ ਯਾਰ, ਉਹਨੂੰ ਨਹੀਂ ਛੱਡਣਾ ਆਪਾਂ।
ਹੂੰ
ਬਈ ਬੰਦੇ ਫੋਨ ਕਰਕੇ ਬਈ ਯਾਰ ਥੋੜੇ ਦਿਨ ਹੀ ਪਹਿਲਾਂ ਹੋਇਆ ਬਈ ਬੰਦੇ ਨੇ ਕੰਮ ਲਈ ਸੱਦ ਲਿਆ, ਬੰਦੇ ਨੇ ਬਈ ਜਵਾਬ ਦਿੱਤਾ ਸੱਦ ਕੇ, ਬੰਦੇ ਨੇ ਹੀ ਬੁਲਾ ਕੇ ਹੀ ਵਾਪਸ ਮੋੜਤਾ।
ਹੂੰ ਹੂੰ
ਮੈਨੂੰ ਕਹਿੰਦੇ ਬਈ ਯਾਰ ਤੇਰੇ ਕੋਟ ਪਾਇਆ, ਤੂੰ ਕੋਟ ਬਦਲ ਕੇ ਆ ਜਾ ਕਹਿੰਦੇ।
ਹੂੰ
ਮੈਨੂੰ ਬਾਅਦ ਚ ਕਹਿੰਦੇ ਬਈ ਯਾਰ ਸੌਰੀ, ਕਹਿੰਦੇ ਵੀ ਬੰਦਾ ਪੂਰਾ ਹੋ ਗਿਆ।
ਹੂੰ
ਮੈਂ ਕਿਹਾ ਬਈ ਯਾਰ ਦਿਲ ਨਾ ਤੋੜਿਆ ਕਰੋ ਕਿ ਗਰੀਬ ਦਾ ਹਨਾ, ਕਈਆਂ ਦਾ ਬਈ ਘਰ ਹੀ ਇਸ ਕੰਮ ਤੋਂ ਚੱਲਦਾ ਬਈ।
ਹੂੰ
ਹੁਣ ਪਿੱਛੇ ਮੇਰਾ ਜੀ ਫਰਵਰੀ ਵਿੱਚ ਐਕਸੀਡੈਂਟ ਹੋਇਆ ਜੀ, ਮੈਂ ਛੇ ਮਹੀਨੇ ਬੈੱਡ ਰੈਸਟ ਰਿਹਾ।
ਹੂੰ ਹੂੰ ਹੂੰ
ਕਿਸੇ ਯਾਰ ਦੋਸਤਾਂ ਨੇ ਨਹੀਂ ਪੁੱਛਿਆ, ਇੱਕ ਦੋ ਯਾਰ ਦੋਸਤਾਂ ਨੇ ਪੁੱਛਿਆ ਜਿਹੜੇ ਮੇਰੇ ਨਾਲ ਹੈਗੇ ਜੀ, ਬਾਕੀ ਕਿਸੇ ਰਿਸ਼ਤੇਦਾਰਾਂ ਨੇ ਨਹੀਂ ਪੁੱਛਿਆ।
ਹੂੰ ਹੂੰ ਜਿਹੜਾ ਅੱਜ ਦਾ ਸਾਡਾ ਪੌਡਕਾਸਟ ਹੈ, ਇੱਕ ਅਜੀਬ ਜਿਹੀ ਕਹਾਣੀ ਆ। ਡੇਢ ਸਾਲ ਦੀ ਉਮਰ ਦੇ ਵਿੱਚ ਮਾਤਾ ਮਰ ਜਾਂਦੀ ਹੈ, ਚੌਦਾਂ ਸਾਲ ਦੇ ਵਿੱਚ ਪਿਤਾ ਛੱਡ ਕੇ ਚਲੇ ਜਾਂਦੇ ਆ, ਉਹ ਐਕਸਪਾਇਰ ਹੋ ਜਾਂਦੇ ਆ। ਇੱਕ ਜ਼ਿੰਦਗੀ ਜੀਣੀ ਬੜੀ ਔਖੀ ਹੋ ਗਈ। ਸਾਡੇ ਨਾਲ ਸਾਡਾ ਵਿੱਕੀ ਸਿੱਧੂ ਬਾਈ ਹੈ, ਇਹਦੇ ਨਾਲ ਜਿਹੜਾ ਇਹਨਾਂ ਨੇ ਗੁਜ਼ਾਰੀ ਹੈ ਜ਼ਿੰਦਗੀ ਬੜੀ ਔਖੀ ਗੁਜ਼ਾਰੀ ਹੈ। ਇਹਨਾਂ ਦੇ ਬਚਪਨ ਬਾਰੇ, ਇਹਨਾਂ ਦੀ ਜ਼ਿੰਦਗੀ ਬਾਰੇ, ਇਹਨਾਂ ਦੇ ਪਰਿਵਾਰ ਬਾਰੇ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਵਿੱਕੀ, ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵਧੀਆ ਜੀ।
ਕੀ ਕਹਾਣੀ ਹੈ ਵਿੱਕੀ? ਕਹਿੰਦੇ ਵੀ ਛੋਟੇ ਜਿਹੇ ਸੀ ਤੁਸੀਂ, ਡੇਢ ਕੁ ਸਾਲ ਦੇ, ਜਦੋਂ ਤੁਹਾਡੀ ਮਾਤਾ ਗੁਜ਼ਰ ਜਾਂਦੀ ਹੈ, ਚੌਦਾਂ ਸਾਲ ਦੇ ਵਿੱਚ ਤੁਹਾਡੇ ਪਿਤਾ ਐਕਸਪਾਇਰ ਹੋ ਜਾਂਦੇ ਆ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ।
ਕੀ ਕਹਾਣੀ ਹੈ ਸਾਰੀ?
ਜਦੋਂ ਡੇਢ ਕੁ ਸਾਲ ਦੇ ਗਏ ਸੀ ਮੈਂ ਜੀ, ਅਰੇ ਮੇਰੀ ਮੰਮਾ ਦੀ ਡੈਥ ਹੋ ਗਈ ਸੀਗੀ, ਠੀਕ ਹੈ।
ਹੂੰ
ਉਸ ਤੋਂ ਬਾਅਦ ਮੈਂ ਡੇਢ ਕੁ ਸਾਲ ਦੇ ਮੇਰੀ ਭੂਆ ਨੇ ਮੈਨੂੰ ਮੈਨੂੰ ਪਾਲਿਆ, ਠੀਕ ਹੈ, ਆਪਣੇ ਕੋਲੇ ਰੱਖਿਆ ਉਹਨਾਂ ਨੇ, ਸਾਂਭਿਆ ਪੜ੍ਹਾਇਆ, ਠੀਕ ਆ।
ਹੂੰ
ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਮਤਲਬ ਭੂਆ ਕੋਲ ਹੀ ਰਹਿੰਦੇ ਸੀਗੇ, ਕਿਉਂਕਿ ਸਾਡੇ ਪਿੱਛੇ ਵੀ ਹੈ ਨਹੀਂ ਸੀਗਾ ਕੋਈ ਸਾਂਭਣ ਵਾਲਾ।
ਹੂੰ ਹੂੰ
ਤੇ ਉਸ ਤੋਂ ਬਾਅਦ ਚੌਦਾਂ ਸਾਲ ਦੇ ਸੀ ਤੇ ਮੇਰੇ ਫਾਦਰ ਸਾਹਿਬ ਵੀ ਮਤਲਬ ਡਰਿੰਕ ਵਗੈਰਾ ਕਰਦੇ ਸੀਗੇ ਹਨਾ, ਤੇ ਨਸ਼ਾ ਵਗੈਰਾ ਕਰਦੇ, ਡਿਪਰੈਸ਼ਨ ਵਿੱਚ ਆ ਗਏ।
ਹੂੰ ਹੂੰ
ਤੇ ਉਸ ਤੋਂ ਬਾਅਦ ਚੌਦਾਂ ਪੰਦਰਾਂ ਸਾਲ ਦੇ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ, ਠੀਕ ਆ।
ਜੀ।
ਉਸ ਤੋਂ ਬਾਅਦ ਫਿਰ ਮੇਰੇ ਭੂਆ ਨੇ ਮੈਨੂੰ ਮਤਲਬ ਗਾਈਡ ਕੀਤਾ, ਜਿੰਨਾ ਜੋਗਾ ਵੀ ਕੀਤਾ, ਜਿੰਨੇ ਜੋਗੇ ਸੀ ਕੀਤਾ ਆਪਾਂ ਨੂੰ।
ਹੂੰ ਹੂੰ
ਤੇ ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋਈ, ਫਿਰ ਪੜ੍ਹਾਇਆ ਲਿਖਾਇਆ, ਫਿਰ ਮੈਂ ਕੰਮ ਧੰਦਾ ਕਰਨ ਲੱਗ ਗਿਆ, ਠੀਕ ਆ, ਕਿਉਂਕਿ ਘਰ ਦੇ ਸਾਡੇ ਹਾਲਾਤ ਇੱਦਾਂ ਦੇ ਸੀਗੇ ਵੀ ਅਸੀਂ ਭੂਆ ਕੇ ਨਹੀਂ ਸਪੋਰਟ ਕਰ ਸਕਦੇ ਜ਼ਿਆਦਾ ਹਨਾ।
ਹੂੰ ਹੂੰ
ਫਿਰ ਮੈਂ ਨਾਲ ਨਾਲ ਹੀ ਮੈਂ ਦੁਕਾਨ 'ਤੇ ਲੱਗਾ ਹੁੰਦਾ ਸੀਗਾ, ਲੱਕੜ ਫਰਨੀਚਰ ਦੀ ਦੁਕਾਨ 'ਤੇ ਲੱਗਾ ਹੁੰਦਾ ਸੀਗਾ ਜੀ, ਠੀਕ ਆ।
ਹੂੰ
ਉਹ ਮੈਨੂੰ ਜਿਹੜੀ ਦੁਕਾਨ 'ਤੇ ਲੱਗਾ ਹੁੰਦਾ ਸੀਗਾ ਜੀ, ਉਹ ਮੈਨੂੰ ਦਿੰਦੇ ਨੇ ਸੀਗੇ ਪੰਜ ਸੌ ਰੁਪਈਆ ਮਹੀਨੇ ਦਾ, ਠੀਕ ਆ।
ਹੂੰ
ਮੈਂ ਸਕੂਲ ਤੋਂ ਬਾਅਦ ਦੋ ਵਜੇ ਤੋਂ ਬਾਅਦ ਉੱਥੇ ਜਾਂਦਾ ਹੁੰਦਾ ਸੀਗਾ ਜੀ, ਠੀਕ ਆ।
ਹੂੰ
ਜਾਣਾ ਕਰਨਾ, ਠੀਕ ਆ। ਉਸ ਤੋਂ ਬਾਅਦ ਅੱਗੇ ਕਰਦੇ ਕਰਦੇ ਕਰਦੇ, ਠੀਕ ਆ ਜੀ, ਮੈਂ ਵੱਡਾ ਹੋਇਆ ਤੇ ਸਾਡੇ ਮਤਲਬ ਉੱਥੇ ਮੁੰਡਾ ਸੀਗਾ ਜੀ ਇੱਕ, ਠੀਕ ਆ, ਜਿੰਮ ਲਾਉਂਦਾ ਹੁੰਦਾ ਸੀਗਾ।
ਹੂੰ। ਜੀ।
ਉਹ ਮੈਨੂੰ ਕਹਿੰਦਾ ਵੀ ਯਾਰ ਤੂੰ ਵਧੀਆ, ਤੇਰੀ ਬਾਡੀ ਹੈਗੀ ਆ, ਵਧੀਆ ਤੇਰੀ ਹਾਈਟ ਆ, ਵੀ ਤੂੰ ਜਿੰਮ ਕਰ, ਜਿੰਮ ਜੁਮ ਲੱਗ। ਮੈਂ ਲੱਗ ਗਿਆ, ਜਿੰਮ ਲੱਗ ਗਿਆ। ਫਿਰ ਉਸ ਤੋਂ ਬਾਅਦ ਮੈਨੂੰ ਉੱਥੇ ਕੋਚ ਮਿਲਿਆ ਕੋਈ, ਉਹਨਾਂ ਨੇ ਮੈਨੂੰ ਵਧੀਆ ਗਾਈਡ ਕੀਤਾ।
ਹੂੰ ਹੂੰ
ਮੈਂ ਬਾਡੀ ਬਿਲਡਿੰਗ ਕੰਪੀਟੀਸ਼ਨ ਵਗੈਰਾ ਕੀਤੇ, ਠੀਕ ਆ, ਜਿੱਤਿਆ। ਪਰ ਕਹਿੰਦੇ ਹੁੰਦੇ ਨਾ ਗਰੀਬ ਘਰ ਦੇ ਬੱਚੇ ਨੂੰ ਕੋਈ ਛੇਤੀ ਨਹੀਂ ਅੱਗੇ ਆਉਣ ਦਿੰਦਾ ਹਨਾ, ਕਿਉਂਕਿ ਆਪਣੇ ਤੋਂ ਬਹੁਤ ਉੱਤੇ ਬੈਠੇ ਆ।
ਹੂੰ
ਠੀਕ ਆ। ਉਹਨਾਂ ਨੇ ਕਹਿਣਾ ਛੱਡੋ ਯਾਰ, ਇਹਨੂੰ ਨਹੀਂ ਖੜਾਉਣਾ ਗਾ, ਇਹ ਮਾੜੇ ਘਰ ਦਾ ਹੈਗਾ, ਆਊਟ ਜਾਤੀ ਦਾ ਹੈਗਾ, ਆਪਾਂ ਇਹਦੇ ਨਾਲ ਇਹ ਚੀਜ਼ ਨਹੀਂ ਕਰਨੀ ਗੀ, ਠੀਕ ਆ। ਉਸ ਤੋਂ ਬਾਅਦ ਬਾਡੀ ਬਿਲਡਿੰਗ ਕੀਤੀ, ਛੱਡੀ, ਠੀਕ ਆ। ਕੋਈ ਕੋਚ ਮੇਰਾ ਇਦਾਂ ਦਾ ਸੀਗਾ ਜੀ, ਮਤਲਬ ਮੈਂ ਲੁਧਿਆਣੇ ਲੱਗ ਗਿਆ ਜੀ, ਠੀਕ ਆ, ਟ੍ਰੇਨਰ ਲੱਗ ਗਿਆ ਜਿਮ ਦੇ ਵਿੱਚ, ਠੀਕ ਆ। ਉਸ ਤੋਂ ਬਾਅਦ ਸਾਡੀ ਅਣਬਣ ਹੋਈ, ਠੀਕ ਆ। ਉਸ ਤੋਂ ਬਾਅਦ ਕਹਿੰਦਾ ਕਹਿੰਦਾ ਥੋੜੀ ਅਣਬਣ ਹੋਈ, ਕਹਿੰਦਾ ਵੀ ਤੂੰ ਨਾ ਕੋਟਕਪੂਰੇ ਆ ਜਾ, ਕਹਿੰਦਾ ਵੀ ਆਪਾਂ ਇੱਥੇ ਕਹਿੰਦਾ ਕੋਈ ਨਾ ਲੜਾਈਆਂ ਚੜਾਈਆਂ ਹੁੰਦੀਆਂ ਰਹਿੰਦੀਆਂ, ਵੀ ਤੂੰ ਆ ਜਾ। ਸਾਡੀ ਬਹਿਸ ਬਹਿਸ ਹੋ ਗਈ ਸੀਗੀ ਕਿਸੇ ਗੱਲ ਤੋਂ। ਤੇ ਇੱਕ ਗੋ ਮੈਡੀਸਨ ਉਹਨੇ ਕੀ ਕੀਤਾ ਵੀ ਮੈਨੂੰ ਨਹੀਂ ਪਤਾ ਉਹਨੇ ਮੈਨੂੰ ਕੀ ਦਿੱਤਾ ਜਿਮ ਦੇ ਵਿੱਚ, ਠੀਕ ਆ।
ਹੂੰ
ਮੈਂ ਲੁਧਿਆਣੇ ਤੋਂ ਆਇਆ ਜੀ, ਛੁੱਟੀ ਸੀਗੀ, ਤੇ ਕਹਿੰਦਾ ਵੀ ਆ ਜਾ ਜਿਮ ਦੇ ਵਿੱਚ। ਅਸੀਂ ਕੀਤਾ, ਕਹਿੰਦਾ ਆ ਜਾ ਵਰਕਆਊਟ ਵਗੈਰਾ ਲਾਉਂਦੇ ਆ ਸਾਰਾ, ਆਪਾਂ ਲਾਇਆ। ਮੈਨੂੰ ਉਹਨਾਂ ਨੇ ਪਤਾ ਨਹੀਂ ਪਾਣੀ ਦੇ ਵਿੱਚ ਕੀ ਦਿੱਤਾ ਭਾਜੀ। ਮੈਂ ਬਹੁਤ ਵਧੀਆ ਮਤਲਬ ਸੀਗਾ ਜੀ ਮੈਂ ਹਨਾ, ਬੋਡੀ ਵਗੈਰਾ ਵਧੀਆ ਸੀਗੀ, ਉਹਨਾਂ ਨੇ ਮੈਨੂੰ ਦਿੱਤਾ। ਤੇ ਉਸ ਤੋਂ ਬਾਅਦ ਜਦੋਂ ਪੀਤਾ ਤੇ ਮੈਂ ਹਫਤੇ ਕੇ ਬਾਅਦ ਹੀ ਮੇਰੇ ਅੰਦਰ ਅੰਦਰ ਹੀ ਐਦਾਂ ਲੱਗੇ ਵੀ ਅਜੀਬ ਜਿਹਾ ਫੀਲਿੰਗ ਆਉਣ ਲੱਗ ਗਈ, ਮਤਲਬ ਵੀ ਕਿ ਮਤਲਬ ਕਿ ਨਿਕਲਿਆ ਅੰਦਰੋਂ ਕੁਛ ਵੀ, ਕਹਿੰਦਾ ਕੋਈ ਗੋਲੀਆਂ ਦਿੱਤੀਆਂ ਸਾਈਡ ਇਫੈਕਟ ਵਾਲੀਆਂ ਮੈਨੂੰ ਜੀ, ਠੀਕ ਆ। ਉਹਦੇ ਨਾਲ ਕੀ ਹੋਇਆ ਜੀ, ਮਤਲਬ ਬਲੱਡ ਆਉਣ ਲੱਗ ਗਈ ਮੈਨੂੰ, ਠੀਕ ਆ, ਫਲੱਸ਼ ਦਾ ਹੀ ਉਲਟੀਆਂ ਆਉਣ ਲੱਗ ਗਈਆਂ, ਠੀਕ ਆ।
ਹੂੰ
ਉਸ ਤੋਂ ਬਾਅਦ ਮੈਂ ਉਹ ਦਾਖਲ ਦੁਖਲ ਰਿਹਾ ਜੀ ਡੇਢ ਸਾਲ, ਫਿਰ ਮੇਰੀ ਗੇਮ ਛੁੱਟ ਗਈ, ਮਤਲਬ ਕਿ ਜਮਾਂ ਹੀ ਖਤਮ ਹੋ ਗਿਆ ਸੀ ਕਹਾਣੀ ਜੀ, ਠੀਕ ਆ। ਫਿਰ ਦੁਬਾਰਾ ਬਈ ਮੈਂ ਉੱਠਿਆ, ਅਬ ਗੁਰੀ ਬਾਈ ਹੈ ਮੇਰਾ, ਠੀਕ ਹੈ ਜੀ, ਮਨਸੂਰ ਵਾਲਾ ਤੋਂ ਮੁੰਡਾ, ਇਹਦੇ ਨਾਲ ਮੇਰਾ ਕਨੈਕਟ ਹੋਇਆ ਜੀ। ਇਹ ਕਹਿੰਦਾ ਵੀ ਐਂ ਕਰਕੇ ਕੀ ਗੱਲ ਹੋ ਗਈ, ਕਿਉਂਕਿ ਅਸੀਂ ਇੱਕ ਦੂਜੇ ਨੂੰ ਪਹਿਲਾਂ ਜਾਣਦੇ ਸੀਗੇ। ਇਹ ਕਹਿੰਦਾ ਤੂੰ ਜਿੰਮ ਜੁਮ ਲੱਗ ਗਿਆ ਯਾਰ, ਵੀ ਤੂੰ ਨਾ, ਕਹਿੰਦਾ ਵੀ ਕਹਿੰਦਾ ਤੂੰ ਤਕੜਾ ਹੋ ਵੀ ਬਾਉਂਸਰ, ਕਹਿੰਦਾ ਆਪ ਨੂੰ ਜਾਣਨਾ ਬਾਈ ਜਾਂਦਾ ਬਾਉਂਸਰ। ਇਹ ਕਹਿੰਦਾ ਵੀ ਐਂ ਕਰਕੇ ਤੈਨੂੰ ਤੂੰ ਸਾਡੇ ਨਾਲ ਬਾਉਂਸਰ ਚੱਲਿਆ ਕਰ, ਕੋਈ ਗੱਲ ਨਹੀਂ। ਮੈਂ ਜਮਾਂ ਮਾਰੇ ਡਾਊਨ ਸੀਗਾ ਜੀ। ਇਹ ਬੰਦੇ ਨੇ ਜੀ ਇੰਨੀ ਆਪਣੀ ਹੈਲਪ ਕੀਤੀ ਕਿ ਆਪਾਂ ਨੂੰ ਕੋਟ ਲਵਾ ਪਾ ਪਾ ਬੰਦੇ ਨੇ ਕੰਮ ਕਰਵਾਇਆ ਜੀ, ਠੀਕ ਆ।
ਹੂੰ
ਆਪਾਂ ਇਹ ਬੰਦੇ ਦੇ ਗੁਣਗਾਰ ਹੈਗੇ ਆ ਵੀ ਇਹ ਬੰਦਾ ਆਪਣੇ ਨਾਲ ਬਹੁਤ ਕਰਦਾ, ਹਜੇ ਵੀ ਕਰਦਾ ਜੀ, ਠੀਕ ਆ। ਇਹ ਬੰਦੇ ਨੇ ਕੀਤਾ ਕੰਮ ਲਵਾਏ। ਹੁਣ ਹੁਣ ਅਸੀਂ ਕੀ ਕੀਤਾ ਵੀ ਸ਼ੁਰੂ ਤੋਂ ਕੰਮ ਹੁਣ ਬਾਉਂਸਰ ਬਾਈ ਨਾਲ ਇਕੱਠੇ ਲੱਗੇ ਜੀ ਮੈਂ।
ਹੂੰ ਤੇ ਉਹ ਨਹੀਂ ਜਿਹੜਾ ਤੁਹਾਨੂੰ ਕਹਿੰਦੇ ਕੁਝ ਚੀਜ਼ ਦੇ ਦਿੱਤੀ ਤੁਹਾਨੂੰ ਘੋਲ ਕੇ ਵਿੱਚ ਉਹਨਾਂ ਨੇ, ਉਹ ਕਾਹ ਤੋਂ ਦੇਤੀ?
ਹਾਂਜੀ।
ਤੁਹਾਡੇ ਨਾਲ ਕੋਈ ਉਹਨਾਂ ਦੀ ਨਿੱਜੀ ਕੋਈ ਹੂੰ ਹੂੰ
ਕੀ ਬਸ ਸਟੇਟ ਦਾ ਰੌਲਾ ਸੀਗਾ, ਸਟੇਟ ਤੇ ਕੰਪੀਟੀਸ਼ਨ ਖੇਡਣ ਗਏ ਸੀ ਇਕੱਠੇ, ਠੀਕ ਆ। ਇੱਕ ਵੇਟ ਦੇ ਵਿੱਚ ਸੀਗਾ ਜੀ।
ਹੂੰ
ਉੱਥੇ ਕੀ ਹੋਇਆ ਕਿ ਮੇਰੀ ਕੰਡੀਸ਼ਨ ਕੁਝ ਵਧੀਆ ਸੀਗੀ, ਕਿਉਂਕਿ ਮੇਰੀ ਬੋਡੀ ਸ਼ਰੈਡ ਵਗੈਰਾ ਸੀ ਉਹਨਾਂ ਦੇ ਜ਼ਿਆਦਾ। ਉਹ ਜੱਜਸ ਨੂੰ ਕਹਿੰਦਾ ਵੀ ਐਂ ਕਰਕੇ ਇਹ ਮੁੰਡੇ ਨੂੰ ਮੈਂ ਤਿਆਰ ਕੀਤਾ ਵੀ ਠੀਕ ਆ, ਵੀ ਮੈਂ ਇਹ ਬੰਦਾ ਕਿਵੇਂ ਅੱਗੇ ਆ ਸਕਦਾ, ਠੀਕ ਆ।
ਹੂੰ
ਉਹ ਜੱਜਸ ਕਹਿੰਦੇ ਵੀ ਸਾਨੂੰ ਇਹ ਚੀਜ਼ ਦਾ ਨੌਲੇਜ ਹੈਗੀ, ਅਸੀਂ ਅੱਗੇ ਪਲੇਅਰ ਦੇਖਣਾ ਵੀ ਪਲੇਅਰ ਕਿੱਦਾਂ ਦਾ, ਠੀਕ ਆ। ਹੁਣ ਆਪਾਂ ਨੂੰ ਕੀ ਪਤਾ ਉਹਦੇ ਮਨ ਦੇ ਵਿੱਚ ਕੀ ਸੀਗੀ, ਠੀਕ ਆ।
ਹੂੰ
ਐਂ ਕੀਤਾ ਆਪਣੇ ਨਾਲ ਉਹਨੇ।
ਜੀ, ਗੇਮਾਂ ਦੇ ਵਿੱਚ ਚੱਲਦਾ ਇਹ?
ਹਾਂਜੀ, ਚੱਲਦਾ।
ਜਿਹੜੇ ਸੁਣਦੇ ਹੁੰਦੇ ਸੀ ਲੋਕ ਵੀ ਫਲਾਣੇ
ਹਾਂਜੀ ਹਾਂਜੀ ਗਲਤ ਚੀਜ਼ਾਂ ਕਰਨੀਆਂ ਵੀ ਆਹ ਚੀਜ਼ ਕਰੋ।
ਹੂੰ
ਹਨਾ ਕਰੋ। ਹਾਂ, ਪਰ ਪਤਾ ਵੀ ਗੇਮਾਂ ਦੇ ਵਿੱਚ ਹਰ ਇੱਕ ਚੀਜ਼ ਹੈਗੀ ਆ ਬਈ, ਹੁੰਦੀ ਆ ਹਨਾ।
ਹੂੰ ਹੂੰ
ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀ ਕਿਉਂਕਿ ਹਨਾ ਵੀ ਕੋਈ ਪਲੇਅਰ ਹੈਗਾ ਵੀ ਆਪਦਾ ਕਰਦੇ ਆ, ਚਲੋ ਉਹ ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ ਉਹਨਾਂ ਨਾਲ।
ਹੂੰ ਹੂੰ ਵਿੱਕੀ, ਜਦੋਂ ਪਹਿਲਾਂ ਤਾਂ ਮਾਤਾ ਗੁਜ਼ਰ ਗਈ ਡੇਢ ਸਾਲ ਦੇ ਸੀ, ਫਿਰ ਤੁਹਾਡੇ ਚੌਦਾਂ ਸਾਲ ਦੀ ਜਦੋਂ ਤੁਹਾਨੂੰ ਸੁਰਤ ਸੀ, ਪੂਰੇ ਤਕੜਾ ਹੁੰਦਾ ਮੁੰਡਾ ਚੌਦਾਂ ਸਾਲ ਦਾ ਤਾਂ ਉਦੋਂ ਤੁਹਾਨੂੰ ਪਤਾ ਵੀ ਤੁਹਾਡੇ ਜਿਨ੍ਹਾਂ ਨੇ ਹੈਲਪ ਕਰੀ, ਤੇਰੇ ਤਾਏ ਚਾਚਿਆਂ ਨੇ, ਤੁਸੀਂ ਜ਼ਿਆਦਾਤਰ ਤੁਸੀਂ ਕਹਿੰਦੇ ਵੀ ਸਾਨੂੰ ਭੂਆ ਨਹੀਂ ਸਾਂਭਿਆ, ਭੂਆ ਪਿੰਡ ਲੈ ਜਾਂਦੀ ਸੀ ਤੁਹਾਨੂੰ, ਉੱਥੇ ਪਿੰਡ ਲੈ ਗਈ।
ਹਾਂਜੀ ਹਾਂਜੀ ਹਾਂਜੀ। ਮੈਨੂੰ ਭੂਆ ਨੇ ਸਾਂਭਿਆ। ਨਹੀਂ, ਮੈਂ ਭੂਆ ਕੋਲ ਹੀ ਰਹਿੰਦਾ ਸੀ ਡੇਢ ਕੁ ਸਾਲ ਦੇ, ਫਿਰ ਸਾਡੇ ਘਰੇ ਕੋਈ ਹੈ ਨਹੀਂ ਸੀ ਸਾਂਭਣ ਵਾਲਾ।
ਜਦੋਂ ਤੁਹਾਡੇ ਡੈਡੀ ਦੀ ਡੈਥ ਹੋ ਜਾਂਦੀ ਹੈ, ਭੂਆ ਫਿਰ ਤੁਹਾਨੂੰ ਉੱਥੇ ਲੈ ਜਾਂਦੀ ਹੈ, ਉੱਥੇ ਰਹੇ ਜ਼ਿਆਦਾ ਟਾਈਮ, ਭੂਆ ਨੇ ਪਾਲ ਪੋਸ਼ਣ ਕਰਿਆ।
ਹਾਂਜੀ ਹਾਂਜੀ, ਉੱਥੇ ਲੈ ਜਾਂਦੀ। ਹਾਂਜੀ, ਕੋਟਕਪੂਰੇ ਰਿਹਾ ਜੀ। ਹਾਂਜੀ, ਹੁਣ ਮੈਂ ਕੋਟਕਪੂਰੇ ਰਹਿੰਦਾ।
ਤੁਹਾਡੇ ਤਾਏ ਚਾਚਾ ਸੀਗੇ ਕੋਈ?
ਤਾਇਆ ਚਾਚਾ ਹੈਗਾ ਜੀ, ਅੰਮ੍ਰਿਤਸਰ ਰਹਿੰਦੇ ਜੀ, ਪਰ ਉਹਨਾਂ ਦਾ ਕੋਈ ਆਪਣੇ ਨਾਲ ਹੈ ਨਹੀਂ ਗਾ ਜੀ।
ਹੂੰ ਉਹਨਾਂ ਨੇ ਕੁਛ ਨਹੀਂ ਕਰਿਆ। ਪਿੰਡ ਦੇ ਵਿੱਚੋਂ ਕੋਈ ਹੋਰ ਜਿਹੜਾ ਸਰੀਕਾ ਕਬੀਲਾ ਹੁੰਦਾ ਕੋਈ, ਕੋਈ ਮਾਸੀ ਸੀ ਜਿਵੇਂ ਤੁਹਾਡੀ ਕੋਈ?
ਨਹੀਂ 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 ਹੈਗੇ ਆ ਸਾਰੇ, ਕੋਈ ਵਰਤਣਾ ਨਹੀਂ ਆਪਣੇ
ਮਾਸੀਆਂ ਵੀ ਛੱਡ ਗਈਆਂ ਸਾਥ। ਕਹਿੰਦੇ ਮਾੜੇ ਸਮੇਂ ਮਾੜੇ ਟਾਈਮ ਜਿਹੜੇ ਆਪਦੇ ਹੁੰਦੇ ਆ ਉਹ ਸਾਰੇ ਛੱਡ ਜਾਂਦੇ।
ਜੀ। ਚੰਗੇ ਸਮੇਂ ਵਿੱਚ ਹੀ ਸਾਰੇ ਨਾਲ ਖੜਦੇ ਆ, ਮਾੜੇ ਨੂੰ ਕੌਣ ਪੁੱਛਦਾ।
ਹੂੰ ਗੱਲ ਕਰਕੇ ਤੁਹਾਡੇ ਪਾਣੀ ਭਰਿਆ ਅੱਖਾਂ 'ਚ ਨਾ ਵੀ ਜਿਹੜਾ ਤੁਹਾਡੇ ਨਾਲ ਵਾਪਰਿਆ, ਕਿਸੇ ਦਾ ਨਾਮ ਵਾਪਰੇ, ਛੋਟੀ ਉਮਰੇ ਚਲਿਆ ਜਾਣਾ, ਜਿਹੜੇ ਚਾਅ ਲਾਡ ਸੀ ਤੁਹਾਡੇ ਜਿਹੜੇ ਅਧੂਰੇ ਰਹਿ ਗਏ।
ਹਾਂਜੀ ਹਾਂਜੀ
ਹੂੰ ਤੁਹਾਡੇ ਵੀ ਮਨ ਦੇ ਵਿੱਚ ਬੜੇ ਚਾਅ ਸੀ ਵੀ ਮੇਰੇ ਜੇ ਅੱਜ ਮੇਰਾ ਫਾਦਰ ਹੁੰਦਾ, ਮੇਰੇ ਉਹਨੇ ਚਾਅ ਲਾਡ ਮੇਰੇ ਪੂਰੇ ਕਰਨੇ ਸੀ, ਹਨਾ?
ਹਾਂਜੀ ਹਾਂਜੀ।
ਹੂੰ
ਯਾਦ ਆਉਂਦੀ ਹੈ, ਦਿਨ ਦਿਹਾੜ ਤੇ ਯਾਦ ਆਉਂਦੀ ਹੈ ਜੀ।
ਹੂੰ ਦਿਨ ਦਿਹਾੜ ਤੇ ਬਾਪੂ ਦੀ ਯਾਦ ਆਉਂਦੀ ਹੈ
ਰੋ ਲਈਦਾ ਜੀ ਬਸ।
ਜੀ। ਬਾਪੂ ਕੰਮ ਕੀ ਕਰਦੇ ਸੀ ਵਿੱਕੀ?
ਲੇਬਰ ਹੀ ਕਰਦੇ, ਦਿਹਾੜੀ ਧੱਪੇ।
ਲੇਬਰ ਕਰਦੇ ਸੀ। ਤੁਹਾਡੇ ਤਾਂ ਸ਼ੌਂਕ ਪੂਰੇ ਕਰਦੇ ਸੀ ਨਾ।
ਹਾਂਜੀ, ਕਰਦੇ ਸੀ।
ਬਾਪੂ ਦਾ ਕੀ ਸੁਪਨਾ ਸੀ ਵੀ ਮੈਂ ਇੱਕ ਆਦੇ ਪੁੱਤ ਨੂੰ ਪੜ੍ਹਾ ਲਿਖਾ ਕੇ ਕੁਝ ਬਣਾਉਂਗਾ?
ਉਹਨਾਂ ਹੀ ਪੰਜਾਬ ਪੁਲਿਸ ਦੇ ਵਿੱਚ ਸੀਗਾ ਜੀ, ਪਰ ਉਹ ਨਹੀਂ ਡ੍ਰੀਮ ਪੂਰਾ ਹੋ ਸਕਿਆ ਜੀ।
ਹੂੰ ਹੂੰ
ਹੁਣ ਸਾਰੇ ਮੈਨੂੰ ਕਹਿ ਦਿੰਦੇ ਜੀ ਤੂੰ ਛੱਡ ਪਰੇ, ਇਹ ਕੰਮਾਂ 'ਚ ਕੁਛ ਨਹੀਂ ਪਿਆ, ਗਰੀਬਾਂ ਦੇ ਧੀ ਪੁੱਤ ਨਹੀਂ ਇਹ ਕੁਛ ਕਰ ਦਿੰਦੇ ਹਨਾ ਵੀ ਤੁਸੀਂ, ਪਰ ਇਹ ਗਰੀਬ ਅੱਗੇ ਮਿਹਨਤ ਕਰੇ ਤਾਂ ਬਈ ਸਭ ਕੁਛ ਆ, ਮਿਹਨਤ ਕਰੋ ਹਨਾ।
ਹੂੰ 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 ਹੂੰ
ਪਰ ਬਈ ਕਈ ਹੁਣ ਸਾਡੇ ਬਾਉਂਸਰ ਲਾਈਨ ਦੇ ਵਿੱਚ ਹੈਗੇ ਆ ਬਈ ਯਾਰ, ਕਹਿੰਦੇ ਆ ਲੈ ਉਹਨੂੰ ਨਹੀਂ ਸੱਦਣਾ ਯਾਰ, ਉਹ ਤਾਂ ਮਾੜਾ ਯਾਰ, ਉਹ ਬੰਦਾ ਘਰੋਂ ਮਾੜਾ ਯਾਰ, ਉਹਨੂੰ ਨਹੀਂ ਛੱਡਣਾ ਆਪਾਂ।
ਹੂੰ ਹੂੰ ਹੂੰ
ਬਈ ਬੰਦੇ ਫੋਨ ਕਰਕੇ ਬਈ ਯਾਰ ਥੋੜੇ ਦਿਨ ਹੀ ਪਹਿਲਾਂ ਹੋਏ ਆ ਬਈ, ਬੰਦੇ ਨੇ ਕੰਮ ਲਈ ਸੱਦ ਲਿਆ, ਬੰਦੇ ਨੇ ਬਈ ਜਵਾਬ ਦਿੱਤਾ ਸੱਦ ਕੇ।
ਹੂੰ ਕਿੰਨਾ ਦਿਲ ਟੁੱਟਿਆ ਹੋਊਗਾ
ਬਈ ਮੈਂ ਰੋਂਦਾ ਆਇਆ ਘਰੇ।
ਉਥੋਂ। ਬਾਉਂਸਰ ਦੀ ਕਿੰਨੀ ਦਿਹਾੜੀ ਹੈ ਵਿੱਕੀ?
ਬਈ ਇਹ ਚੱਲਦੀ ਹੈਗਾ, ਪਰ ਇਸ ਟਾਈਮ ਵੀ ਵਧੀਆ ਆਪਣੇ ਭਰਾ ਵੀ ਦੇ ਰਿਹਾ ਵਧੀਆ।
ਵਧੀਆ ਦੇ ਰਹੇ ਆ, ਚਲੋ ਵਧੀਆ ਹਨਾ।
ਹਾਂ, ਗੁਜ਼ਾਰਾ ਹੁੰਦਾ ਬੰਦੇ ਦਾ ਜੀ, ਜੇ ਸਹੀ ਤਰ੍ਹਾਂ ਕੰਮ ਚੱਲੇ ਤਾਂ ਜੀ।
ਇੱਕ ਆਪਦੇ ਤੁਹਾਨੂੰ ਮਾਰ ਪਈ ਹੈ, ਜਦੋਂ ਆਪਦੇ ਨੇ ਤੁਹਾਨੂੰ ਮਾਰਿਆ, ਜਦੋਂ ਵੀ ਮਾਰਿਆ, ਪਹਿਲਾਂ ਸੱਦ ਲਿਆ ਤੁਹਾਨੂੰ, ਉਹ ਵੀ ਤੁਹਾਡੇ ਕਰੀਬ।
ਹਾਂਜੀ, ਮੈਨੂੰ ਬੁਲਾ ਲਿਆ ਜੀ, ਬੁਲਾ ਲਿਆ, ਚਲੋ ਆਪਾਂ ਗੱਲ ਤਾਂ ਨਹੀਂ ਕਰਦੇ, ਬੰਦੇ ਨੇ ਬੁਲਾ ਲਿਆ, ਕਹਿੰਦੇ ਵੀ ਆ ਜਾ, ਠੀਕ ਆ।
ਹੂੰ
ਅਸੀਂ ਬਰਨਾਲੇ ਕੰਮ ਵਗੈਰਾ ਕਰਦੇ ਸੀਗੇ ਜੀ, ਮੁੰਡੇ ਆਪਣੇ ਹੈਗੇ ਆ ਜੀ, ਬੱਬੂ ਇੱਕ ਮੁੰਡਾ ਖਖਰਾਣੇ ਵਾਲਾ ਜੀ, ਠੀਕ ਆ, ਇੱਕ ਵਿੱਕੀ ਮੁੰਡਾ ਹੈਗਾ ਜੀ, ਠੀਕ ਆ।
ਹੂੰ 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 ਹੂੰ
ਉਹ ਨਾਲ ਉਹਨਾਂ ਦੇ ਮਤਲਬ ਆਪਣੀ ਹੈਲਪ ਸਾਰੇ ਬੰਦੇ ਕਰਦੇ, ਤਿੰਨ ਚਾਰ ਭਰਾ ਆਪਣੇ ਹੈਗੇ ਜਿਹੜੇ ਆਪਣੇ ਨਾਲ ਖੜਦੇ ਆ, ਉਹ ਬੰਦੇ ਲੈ ਕੇ ਗਏ ਸੀ ਕੰਮ ਤੇ ਜੀ, ਠੀਕ ਆ।
ਹੂੰ ਹੂੰ
ਮੈਂ ਉੱਧਰ ਉੱਧਰ ਹੀ ਆਇਆ ਜੀ, ਉਹ ਬੰਦਾ ਕਹਿੰਦਾ ਆ ਜਾ, ਬੰਦੇ ਨੇ ਹੀ ਬੁਲਾ ਕੇ ਹੀ ਵਾਪਸ ਮੋੜਤਾ।
ਹੂੰ ਹੂੰ
ਮੈਨੂੰ ਕਹਿੰਦੇ ਬਈ ਆ ਤੇਰੇ ਕੋਟ ਪਾਇਆ, ਤੂੰ ਕੋਟ ਬਦਲ ਕੇ ਆ ਜਾ ਕਹਿੰਦੇ।
ਹੂੰ
ਮੈਨੂੰ ਬਾਅਦ ਚ ਕਹਿੰਦੇ ਬਈ ਯਾਰ ਸੌਰੀ, ਕਹਿੰਦੇ ਵੀ ਬੰਦਾ ਪੂਰਾ ਹੋ ਗਿਆ।
ਹੂੰ
ਮੈਂ ਕਿਹਾ ਬਈ ਯਾਰ ਦਿਲ ਨਾ ਤੋੜਿਆ ਕਰੋ ਕਿ ਗਰੀਬ ਦਾ ਹਨਾ, ਕਈਆਂ ਦਾ ਬਈ ਘਰ ਹੀ ਇਸ ਕੰਮ ਤੋਂ ਚੱਲਦਾ ਬਈ, ਠੀਕ ਆ।
ਹੂੰ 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 ਪਹਿਲਾਂ ਸੱਦ ਲੈਣਾ, ਮੁੜ ਕੇ ਜਵਾਬ ਦੇ ਦੇਣਾ।
ਜਵਾਬ ਦੇ ਦੇਣਾ ਬਈ, ਜਾਂ ਤਾਂ ਪਹਿਲਾਂ ਸੱਦੋ ਹੀ ਨਾ ਕਿਸੇ ਨੂੰ।
ਹੂੰ ਜਿਹੜਾ ਇਹ ਬਾਉਂਸਰਾਂ ਦਾ ਟ੍ਰੈਂਡ ਆ ਕੁਝ?
ਹਾਂਜੀ ਹਾਂਜੀ।
ਜਿਹੜਾ ਬਾਉਂਸਰ ਉਹ ਕਲਾਕਾਰਾਂ ਨਾਲ ਰਹਿੰਦੇ ਆ ਜਾਂ ਕਿਸੇ
ਵਧੀਆ ਜੀ, ਸੇਫਟੀ ਹੈ ਜੀ ਉਹਨਾਂ ਦੀ, ਗਾਈਡ ਕਰਦੇ ਵਧੀਆ ਜੀ।
ਗ- ਇਹ ਕੋਈ ਟ੍ਰੇਨਿੰਗ ਵਗੈਰਾ ਵੀ ਹੁੰਦੀ ਹੈ?
ਹਾਂਜੀ, ਨਹੀਂ।
ਜਿਵੇਂ ਜਿਹੜਾ ਬਾਉਂਸਰ ਹੈ ਉਹਨੂੰ ਕੋਈ ਟ੍ਰੇਨਿੰਗ?
ਇਹ ਬਸ ਹੀ ਮੰਨ ਚੱਲੋ ਵੀ ਵਧੀਆ ਗਾਈਡ ਕਰਨਾ ਜੀ, ਪ੍ਰੋਫੈਸ਼ਨਲ ਹੈ ਬੰਦੇ ਦਾ।
ਨਹੀਂ ਨਹੀਂ, ਜਿਹੜਾ ਬਾਉਂਸਰ, ਤੁਸੀਂ ਬਾਉਂਸਰ ਆਏ ਤੁਹਾਡਾ ਕੋਈ ਟ੍ਰੇਨਿੰਗ ਵਗੈਰਾ ਹੈਗੀ ਆ?
ਹਾਂਜੀ ਹਾਂਜੀ। ਹਾਂਜੀ, ਪਹਿਲਾਂ ਕੰਮ ਐਕਸਪੀਰੀਅੰਸ ਹੁੰਦਾ ਜੀ ਕੰਮ ਤੇ।
ਨਹੀਂ, ਜਿਵੇਂ ਆਪਣੀਆਂ ਆਪਾਂ ਕਿਤੇ ਕੋਚ ਹੁੰਦਾ ਆਪਣਾ ਕੋਈ, ਅਕੈਡਮੀ ਹੁੰਦੀ ਆ।
ਹਾਂ, ਜਿਵੇਂ ਆਪਾਂ- ਹਾਂਜੀ ਹਾਂਜੀ।
ਕਿਸੇ ਵੀ ਕੰਮ ਦੀ ਆਪਾਂ ਅਕੈਡਮੀਆਂ ਖੁੱਲੀਆਂ, ਕਬੱਡੀ ਆ ਜਾਂ ਕੋਈ ਹੋਰ ਕਿਸੇ ਵੀ ਅਕੈਡਮੀ ਹੁੰਦੀ ਆ, ਉਥੋਂ ਜਾਣਕਾਰੀ ਮਿਲਦੀ ਆ ਆਪਾਂ ਨੂੰ।
ਹਾਂਜੀ, ਜਿਮ ਦੇ ਵਿੱਚ ਐਕਸਪੀਰੀਅੰਸ ਮਿਲਦਾ ਬੰਦੇ ਨੂੰ।
ਜਿਮ ਦੇ ਵਿੱਚੋਂ ਮਿਲਦਾ?
ਹਾਂਜੀ ਹਾਂਜੀ।
ਉਹ ਦੱਸਦੇ ਆ?
ਹਾਂਜੀ, ਨਾਲ ਲੈ ਜਾਂਦੇ ਆ ਮੁੰਡੇ, ਜਿੱਦਾਂ ਜਿਹੜਾ ਬੰਦਾ ਆਪਣੇ ਗਾਈਡ ਕਰਦਾ ਕੋਈ, ਆਪਾਂ ਕੰਮ ਸਿੱਖਦੇ ਆ ਜੀ। ਹੁਣ ਆਪਣੇ ਜੋ ਬਾਉਂਸਰ ਕੰਮ ਕਰਦੇ ਜਿਮ ਦੇ ਵਿੱਚ ਵੀ, ਠੀਕ ਆ, ਉਹ ਬੰਦੇ ਆਪਾਂ ਨੂੰ ਗਾਈਡ ਕਰਦੇ ਵੀ ਤੁਸੀਂ ਇੱਥੇ ਆਹ ਆਹ ਕਰਨਾ ਆਪਾਂ।
ਹੂੰ ਵੀ ਜਦੋਂ ਤੁਸੀਂ ਕਿਸੇ ਕਲਾਕਾਰ ਨਾਲ ਜਾਂਦੇ ਹੋ, ਕਿੰਨੇ ਕਿੰਨੇ ਬਾਉਂਸਰ ਹੁੰਦੇ ਹੋ?
ਹਾਂਜੀ। ਹਾਂਜੀ, ਹਾਂਜੀ, ਚਾਰ ਵੀ ਹੁੰਦੇ ਆ, ਪੰਜ ਵੀ ਹੁੰਦੇ।
ਪੰਜ ਵੀ ਹੁੰਦੇ ਹੋ।
ਹਾਂਜੀ।
ਇਕੱਲੇ ਤੁਸੀਂ ਹਥਿਆਰ ਵੀ ਲੈ ਕੇ ਜਾਂਦੇ ਤੇ ਹਥਿਆਰ?
ਹਾਂਜੀ, ਹਥਿਆਰ ਵਾਲੇ ਵੀ ਹੁੰਦੇ ਜੀ।
ਹਥਿਆਰਾਂ ਵਾਲੇ ਵੀ ਹੁੰਦੇ ਆ?
ਹਾਂਜੀ ਹਾਂਜੀ, ਕਿਉਂਕਿ ਗਾਈਡ ਕਰਦੇ, ਕੈਰੀ ਕਰ ਲਈ ਹੁੰਦਾ।
ਹੂੰ ਜਿਹੜਾ ਹਥਿਆਰਾਂ ਵਾਲਾ ਬਾਉਂਸਰ ਹੁੰਦਾ ਤੇ ਇੱਕ ਤੁਸੀਂ ਬਿਨਾਂ ਹਥਿਆਰ ਤੋਂ ਜਾਂਦੇ ਹੋ, ਕੋਈ ਉਹਦੀ ਦਿਹਾੜੀ ਦਾ ਫਰਕ ਪੈਂਦਾ ਵੀ ਉਹਦੀ ਉਹਦੀ ਵੱਧ ਆ, ਤੁਹਾਡੀ ਘੱਟ ਆ?
ਹਾਂਜੀ ਹਾਂਜੀ। ਹਾਂਜੀ, ਵੱਧ ਹੁੰਦੀ ਉਹਨਾਂ ਦੀ।
ਉਹਦੀ ਵੱਧ ਹੁੰਦੀ ਹੈ?
ਹਾਂਜੀ ਹਾਂਜੀ।
ਉਹ ਅੱਛਾ, ਉਹਦੀ ਜ਼ਿਆਦਾ ਹੁੰਦੀ ਹੈ, ਤੁਹਾਡੀ ਘੱਟ ਹੁੰਦੀ ਹੈ, ਵੀ ਤੁਹਾਡੇ ਕੋਲ ਅਸਲਾ ਨਹੀਂ ਨਾ, ਉਹਦੇ ਕੋਲ ਲਾਇਸੈਂਸੀ ਅਸਲਾ ਹੁੰਦਾ।
ਹਾਂਜੀ, ਹਾਂਜੀ।
ਇਸ ਕਰਕੇ ਹੈ।
ਹਾਂਜੀ।
ਫਿਰ ਜਦੋਂ ਜਾ ਕੇ ਤੁਸੀਂ ਕਲਾਕਾਰਾਂ ਦੇ ਨਾਲ ਜਾਂਦੇ ਹੋ, ਸਟੇਜਾਂ ਤੇ ਖੜਦੇ ਹੋ, ਉੱਥੇ ਕਿਹੋ ਜਿਹੀ ਫੀਲਿੰਗ ਆਉਂਦੀ ਤੁਹਾਨੂੰ?
ਹਾਂਜੀ। ਵਧੀਆ ਫੀਲਿੰਗ ਆਉਂਦੀ ਹੈ। ਇਹ ਸੋਚਦੇ ਆ ਵੀ ਯਾਰ ਵੀ ਮਿਹਨਤ ਕਰੀ ਆ।
ਹੂੰ
ਠੀਕ ਆ, ਮਿਹਨਤ ਕਰਕੇ ਆਪਾਂ ਇੱਥੋਂ ਤੱਕ ਆਏ ਆ।
ਹੂੰ
ਠੀਕ ਆ, ਉਹਨੇ ਵਧੀਆ ਹੁਣ ਆਪਣੇ ਸਿੰਗਰ ਕਾਫੀ ਹੈਗੇ, ਤਿੰਨ ਚਾਰ ਸਿੰਗਰ ਵਧੀਆ ਆਪਾਂ ਜਾਣਦੇ ਹੁੰਦੇ ਆ।
ਹੂੰ
ਹਾਂਜੀ, ਵਧੀਆ ਫੀਲਿੰਗ ਆਉਂਦੀ ਆ ਵੀ ਆਪਾਂ ਸੋਚੀਦਾ ਵੀ ਯਾਰ ਆਪਾਂ ਨੂੰ ਆਸਮੀ ਦੇ ਲੋਕ ਜਦੋਂ ਕਹਿੰਦੇ ਆ ਨਾ ਵੀ ਇਹ ਕੁਝ ਕਰ ਨਹੀਂ ਸਕਦੇ, ਆਪਾਂ ਉੱਥੇ ਤੱਕ ਆਉਂਦੇ ਆ, ਉਦੋਂ ਪਤਾ ਲੱਗਦਾ ਵੀ ਆਪਾਂ ਵਧੀਆ ਬਾਬੇ ਦੀ ਮਿਹਨਤ ਕਰਕੇ ਤੱਕ ਆਏ ਆ।
ਹੂੰ ਜਦੋਂ ਤੁਸੀਂ ਜਾਂਦੇ ਆ, ਕਲਾਕਾਰਾਂ ਨਾਲ ਜਾਂਦੇ ਆ, ਤੁਹਾਨੂੰ ਗੱਡੀ ਉਹ ਆਪਦੀ ਭੇਜਦੇ ਆ ਤੇ ਤੁਸੀਂ ਆਪਦੀ ਗੱਡੀ ਤੇ ਜਾਂਦੇ?
ਨਹੀਂ, ਕਈ ਵਾਰੀ ਇਹ ਹੁੰਦਾ ਜੀ, ਕਈ ਵਾਰੀ ਆਪ ਨਾਲ ਲੈ ਜਾਂਦੇ ਆ ਜੀ, ਕਈ ਵਾਰੀ ਆਪਣੇ ਆਪ ਗੱਡੀ ਹੁੰਦੀ ਆ ਜੀ, ਕਈ ਨਾਲ ਦੇ ਭਰਾਵਾਂ ਕੋਲੇ ਗੱਡੀਆਂ ਹੁੰਦੀਆਂ, ਕਈ ਨਾਲ ਚੱਲ ਜਾਈਦਾ ਜੀ।
ਰਾਤ ਨੂੰ ਪ੍ਰੋਗਰਾਮ ਲਾ ਕੇ ਉਹਨੇ ਹਨੇਰਾ ਹੋ ਜਾਂਦਾ।
ਹਾਂਜੀ ਹਾਂਜੀ।
ਉਦੋਂ ਸਿੰਗਰ ਕਈ ਕਹਿੰਦੇ ਆ ਵੀ ਤੁਸੀਂ ਘਰਾਂ ਨੂੰ ਜਾ ਵੜੋ, ਕਈ ਕਹਿੰਦੇ ਆ ਤੁਸੀਂ ਇੱਥੋਂ ਰਹੋ।
ਹਾਂਜੀ, ਕਈ ਵਾਰ ਰੱਖਦੇ ਆ ਜੀ।
ਹੂੰ
ਹਾਂਜੀ, ਕਈ ਵਾਰ ਕਹਿੰਦੇ ਤੁਸੀਂ ਰਹਿ ਪਓ, ਠੀਕ ਆ, ਵੀ ਰਾਤ ਦਾ ਹਨੇਰਾ ਹੁੰਦਾ। ਕਈ ਵਾਰੀ ਸੋਚੀਦਾ ਜੀ ਪਰ ਘਰ ਤਾਂ ਜਾਣਾ ਹੀ ਆ ਜੀ, ਕਿਉਂਕਿ ਅਗਲੇ ਕੰਮ ਤੇ ਜਾਣਾ ਹੁੰਦਾ।
ਕਈ ਇਹ ਵੀ ਕਹਿੰਦੇ ਹੋਣੇ ਕਿ ਹੁਣ ਰਾਤ ਦਾ ਖਰਚਾ ਪਊ ਇਹਨਾਂ ਦਾ।
ਨਹੀਂ ਨਹੀਂ, ਇਦਾਂ ਦੇ ਨਹੀਂ ਕੁਝ ਵੀ।
ਇਦਾਂ ਦਾ ਹੈ ਨਹੀਂ ਕੋਈ?
ਨਹੀਂ, ਨਹੀਂ।
ਕਈ ਵਾਰ ਸੋਚਦੇ ਹੋਣ ਵੀ ਅਲੱਗ ਖਰਚੇ।
ਨਹੀਂ ਨਹੀਂ, ਅਸੀਂ ਹੁਣ ਥੋੜੇ ਦਿਨ ਹੀ ਜਾ ਕੇ ਆਏ ਆ ਜੀ। ਨਹੀਂ, ਵਧੀਆ ਕੈਰੀ ਕਰਦੇ ਆ, ਵਧੀਆ ਧਿਆਨ ਰੱਖਦੇ ਜੀ ਖਾਣ ਪੀਣ ਦਾ।
ਹੁਣ ਤੱਕ ਕਿਹੜੇ ਕਿਹੜੇ ਸਿੰਗਰਾਂ ਨਾਲ ਕਿਹੜੇ ਤੁਹਾਨੂੰ ਮੌਕਾ ਮਿਲਿਆ?
ਕੋਲ ਮੇਰੇ ਕੋਲ ਸਾਰਿਆਂ ਨਾਲ ਹੀ ਮਿਲਿਆ ਜੀ। ਅਮਰ ਰੋਜੀ ਨਾਲ ਮਿਲਿਆ ਜੀ।
ਹੂੰ।
ਠੀਕ ਆ, ਮਨਮੋਹਨ ਵਾਰਸੀ ਨਾਲ ਗਏ ਜੀ, ਬੱਬੂ ਮਾਨ ਬਾਈ ਨਾਲ ਗਏ ਜੀ।
ਹੂੰ।
ਠੀਕ ਆ, ਕਾਫੀ ਤਕਰੀਬਨ ਹੈਗੇ, ਲਵ ਹੀਰਾ ਜੀ ਨਾਲ ਗਏ ਆ।
ਅੱਛਾ।
ਹਾਂਜੀ, ਸਾਰਿਆਂ ਨਾਲ ਜਾਂਦੇ।
ਲਵ ਹੀਰੇ ਨਾਲ ਵੀ ਗਏ ਆ, ਬੱਬੂ ਮਾਨ ਨਾਲ ਵੀ ਗਏ ਆ।
ਹਾਂਜੀ।
ਜੀ, ਚੰਗੇ ਚੰਗੇ ਜਿਹੜੇ ਕਲਾਕਾਰ ਆ ਉਹਨਾਂ ਨਾਲ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲਿਆ।
ਹਾਂਜੀ, ਮਿਲਦਾ
ਜੀ। ਜਿਹੜੇ ਸਾਡੀ ਅਜੰਗ ਪੀੜ੍ਹੀ ਹੈ, ਮੁੰਡੇ ਹੁਣ ਨਸ਼ੇ ਤੇ ਬੜੇ ਲੱਗੇ ਹੋਏ ਆ।
ਹਾਂਜੀ ਹਾਂਜੀ।
ਕੀ ਉਹਨਾਂ ਨੂੰ ਵੀ ਇੱਕ ਮੈਸੇਜ ਦਿਓ ਤੁਹਾਡਾ।
ਵੀ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਨਸ਼ੇ ਛੱਡੋ, ਕਿਉਂਕਿ ਹੁਣ ਆਪਾਂ ਛੋਟੇ ਛੋਟੇ ਬੱਚੇ ਦੇਖਦੇ ਆ, ਠੀਕ ਆ, ਬਹੁਤ ਜ਼ਿਆਦਾ ਨਸ਼ਿਆਂ ਦਾ ਦੌਰ ਆਇਆ ਪਿਆ ਹਨਾ। ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਜਦੋਂ ਮੈਂ ਬਿਨਾਂ ਮਾਪਿਓ ਤੋਂ ਬੱਚਾ ਕਰ ਸਕਦਾ ਨਾ, ਤੁਹਾਡੇ ਦਾ ਮਾਪਿਓ ਸਪੋਰਟ ਕਰਦੇ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਮਿਹਨਤ ਕਰੋ, ਠੀਕ ਆ, ਅੱਜ ਨਹੀਂ ਕੱਲ ਨਹੀਂ, ਠੀਕ ਆ, ਇੱਕ ਦਿਨ ਤਾਂ ਵੀ ਮਿਹਨਤ ਰੰਗ ਦਿਖਾਉਂਦੀ ਆ ਆਪਦਾ। ਮਿਹਨਤ ਕਰੋ ਬਸ।
ਚਿੱਟੇ ਤੇ ਬਹੁਤ ਲੱਗ ਗਈ ਜਿਹੜੀ ਆਪਣੀ ਪੀੜ੍ਹੀ।
ਬਈ ਬਹੁਤ ਜ਼ਿਆਦਾ ਹੈਗੇ ਆ ਮੁੰਡੇ। ਇਹੀ ਚੀਜ਼ ਸਮਝਾਉਂਦੇ ਹੁੰਨੇ ਆ ਵੀ ਠੀਕ ਆ ਵੀ ਨਸ਼ਾ ਨਾ ਕਰੋ।
ਹੂੰ।
ਬਸ ਉਹੀ ਜਿਹੜਾ ਤੁਸੀਂ ਨਸ਼ਾ ਕਰਦੇ ਹੋ, ਆਪਣੀ ਖੁਰਾਕ ਖਾ ਲਓ।
ਹੂੰ।
ਠੀਕ ਆ।
ਆਮ ਤੌਰ ਤੇ ਤੁਹਾਡੇ ਤੇ ਵੀ ਟਿੱਪਣੀਆਂ ਹੁੰਦੀਆਂ ਬਾਉਂਸਰਾਂ ਦੇ, ਕਹਿੰਦੇ ਵੀ ਇਹ ਵੀ ਮਾੜੀ ਮੋਟੀ ਖਾ ਕੇ ਜਾਂਦੇ ਆ, ਇਹਨਾਂ ਦੀ ਵੀ ਅੱਖ ਬਾਜ ਵਾਂਗੂ ਖੜੀ ਰਹਿੰਦੀ ਆ, ਸੱਚ ਹੈ?
ਕਹਿਣ ਦਾ ਕਹਿਣ ਨੂੰ ਤਾਂ ਬਹੁਤ ਕੁਝ ਕਹਿ ਦਾਂਗੇ, ਕਈ ਤਾਂ ਹੁਣ ਕਬੱਡੀ ਪਲੇਅਰਾਂ ਨੂੰ ਵੀ ਬਦਨਾਮ ਕਰਦੀ ਹੈ।
ਹੂੰ।
ਠੀਕ ਆ, ਕਹਿਣ ਨਾਲ ਕੀ ਆਪਾਂ ਲੋਕਾਂ
ਕਹਿ ਦਿੰਦੇ ਨੇ ਵੀ ਸਾਰਾ ਸਾਰਾ ਦਿਨ ਖੜਨਾ ਤਾਂ ਬੜਾ ਔਖਾ।
ਖੜਨਾ ਜੀ।